ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਕਿਸਾਨ ਭਰਾਓ, ਝੋਨੇ ਲਗਭਗ ਗੋਭ ਦੇ ਵਿੱਚ ਆ ਚੁੱਕੇ ਆ ਤੇ ਕਾਫੀ ਝੋਨੇ ਜਿਹੜੇ ਨਿਸਰ ਵੀ ਚੁੱਕੇ ਆ ਤੇ ਲਾਸਟ ਸਟੇਜ ਆਏ। ਤੇ ਸਭ ਤੋਂ ਵੱਡੀ ਫਿਕਰ ਕਿਸਾਨ ਭਰਾਵਾਂ ਨੂੰ ਇਹ ਹੁੰਦੀ ਆ ਕਿ ਆਪਾਂ ਕੁਛ ਇਦਾਂ ਦਾ ਕਰੀਏ ਜਿਹਦੇ ਨਾਲ ਕਿ ਝਾੜ ਦੇ ਵਿੱਚ ਵਾਧਾ ਹੋਵੇ, ਝਾੜ 'ਚ ਕੋਈ ਨੁਕਸਾਨ ਨਾ ਹੋਵੇ। ਇਸ ਸਾਲ ਤੁਹਾਨੂੰ ਪਤਾ ਕਿ ਪੱਤਾ ਲਪੇਟ ਦੀ ਬਹੁਤ ਜ਼ਿਆਦਾ ਸਮੱਸਿਆ ਆਈ ਆ ਤੇ ਉਹਦੇ ਤੋਂ ਕਿਹੜੀਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈਆਂ ਤੇ ਕਿਹੜੇ-ਕਿਹੜੇ ਤਰੀਕਿਆਂ ਨਾਲ ਆਪਾਂ ਝਾੜ ਦਾ ਵਾਧਾ ਕਰ ਸਕਦੇ ਹਾਂ ਤੇ ਕਿਹੜੀਆਂ ਗਲਤੀਆਂ ਆਪਾਂ ਇੱਥੇ ਨਹੀਂ ਕਰਨੀਆਂ। ਜਦੋਂ ਗੋਭ ਤੇ ਝੋਨਾ ਆ ਜਾਂਦਾ ਵਾ ਕਿਸਾਨ ਭਰਾਓ, ਉਦੋਂ ਆਪਾਂ ਸਪਰੇਅ ਕਰੀਏ, ਬਹੁਤ ਲਾਜ਼ਮੀ ਹੈ। ਉਹਦੇ ਵਿੱਚ ਆਪਾਂ ਕੀ ਕੀ ਕਰ ਸਕਦੇ ਹਾਂ? ਉੱਲੀਰੋਗ ਦੀ ਸਪਰੇਅ, ਜਿਵੇਂ ਕਿ ਨਟੀਵੋ, ਐਮੀਸਟਾਰ ਟੌਪ, ਕਸਟੋਡੀਆ, ਇਹਨਾਂ ਤਿੰਨਾਂ ਦੇ ਸਾਲਟ ਆਪਾਂ ਕਰ ਸਕਦੇ ਹਾਂ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਆਪਣੀ ਉੱਲੀ ਪ੍ਰੋਬਲਮ ਆਉਣੀ ਆ ਝੋਨੇ 'ਚ, ਉਹ ਆਉਣ ਨਾ ਦਊਗੀ। ਇਦਾਂ ਹੀ ਗੋਭ ਦੀ ਸੁੰਡੀ ਪੱਤਾ ਲਪੇਟ ਤੋਂ ਆਪਾਂ ਕੋਰਾਜਨ ਸੱਠ ਐਮ ਐਲ, ਟਕੂਮੀ ਪੰਜਾਹ ਗ੍ਰਾਮ ਤੇ ਨਾਲ ਦੀ ਨਾਲ ਕਿਸਾਨ ਭਰਾਓ ਅੰਪਲੀਗੋ ਵਰਗੀ ਦਵਾ ਆਪਾਂ ਕਰ ਸਕਦੇ ਹਾਂ ਜਾਂ ਫੇਮ ਕਰ ਸਕਦੇ ਹਾਂ ਆਪਾਂ। ਇਹ ਜਿਹੜੀਆਂ ਸਪਰੇਆਂ ਆਪਾਂ ਕਰ ਸਕਦੇ ਹਾਂ। ਫਿਰ ਤੇਲੇ ਤੋਂ ਤੁਹਾਨੂੰ ਦੱਸਿਆ ਜੀ ਚੈਸ ਆ, ਓਸ਼ੀਨ ਆ, ਉਹਨਾਂ ਦੇ ਵਿੱਚ ਕੋਈ ਵੀ ਇੱਕ ਦਵਾ ਕਰ ਸਕਦੇ ਜੋ। ਤੇ ਸਭ ਤੋਂ ਵੱਧ ਰੋਲ ਆ ਜੀ ਪੋਟਾਸ਼ ਦਾ। ਪੋਟਾਸ਼ ਦੀ ਸਪਰੇਅ ਗੋਭ ਦੇ ਵਿੱਚ ਜ਼ਰੂਰ ਕਰੋ, ਉਹਦਾ ਹੀ ਫਾਇਦਾ ਵਾ ਕਰਨ ਦਾ। ਤੇਰਾਂ ਜ਼ੀਰੋ ਪੰਤਾਲੀ ਕਰ ਸਕਦੇ ਆ, ਜ਼ੀਰੋ ਬਵੰਜਾ ਚੌਂਤੀ ਕਰ ਸਕਦੇ ਆ ਜਾਂ ਜ਼ੀਰੋ ਜ਼ੀਰੋ ਪੰਜਾਹ ਕਰ ਸਕਦੇ ਆ। ਹੋਰ ਵੀ ਪੋਟਾਸ਼ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਆ ਰਹੀ ਬਹੁਤ ਤੱਤਾਂ ਦੇ ਵਿੱਚ, ਤੁਸੀਂ ਉਹ ਕਰ ਸਕਦੇ ਹੋ, ਜਿਹਦਾ ਕਿ ਝਾੜ ਦੇ ਵਿੱਚ ਵਾਧਾ ਪਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਦਾਣੇ ਦਾ ਸ਼ੇਪ, ਸਾਈਜ਼, ਸਟਰਕਚਰ ਸਭ ਵਧੀਆ ਕਰੂਗੀ, ਭਾਰ ਵਧੇਗਾ ਦਾਣੇ ਦਾ, ਠੀਕ ਹੈ ਜੀ, ਜਿਹਦੇ ਕਰਕੇ ਕਿ ਝਾੜ ਦੇ ਵਿੱਚ ਵਾਧਾ ਆਏਗਾ, ਫੋਕ ਘੱਟ ਪਊਗੀ। ਇਸ ਕਰਕੇ ਇਹਨਾਂ ਸਪਰੇਆਂ ਦਾ ਧਿਆਨ ਯੋਗ ਗੱਲਾਂ ਏ, ਧਿਆਨ ਨਾ ਕਰੋ ਇਹ ਚੀਜ਼ਾਂ। ਗੋਭ ਦੇ ਵਿੱਚ ਸਪਰੇਅ ਕਰੋ ਜਦੋਂ ਝੋਨਾ ਤੁਹਾਡਾ ਨਿਸਰ ਰਿਹਾ ਵੀਹ ਤੀਹ ਪਰਸੈਂਟ ਤੱਕ, ਉੱਥੋਂ ਤੱਕ ਵੀ ਆਪਾਂ ਕਰ ਸਕਦੇ ਹਾਂ। ਜੇ ਆਪਣਾ ਪੰਜਾਹ ਪਰਸੈਂਟ ਨਿਸਾਰੇ ਦੇ ਵਿੱਚ ਆ, ਫਿਰ ਥੋੜ੍ਹੇ ਕੁ ਦਿਨ ਰੁਕ ਜਾਓ, ਫਿਰ ਚਾਰ ਪੰਜ ਦਿਨ ਤੋਂ ਬਾਅਦ ਫਿਰ ਤੁਸੀਂ ਸਪਰੇਅ ਕਰਨੀ ਸਟਾਰਟ ਕਰ ਸਕਦੇ ਹੋ। ਇੱਦਾਂ ਹੀ ਜੇ ਪੋਟਾਸ਼ ਦੀ ਗੱਲ ਕਰੀਏ ਤਾਂ ਜਦੋਂ ਮੁੰਜਰ ਗੋਭ ਦੇ ਵਿੱਚ ਆਪਾਂ ਦੋ ਕਿਲੋ ਕਰ ਸਕਦੇ ਹਾਂ ਤੇਰਾਂ ਜ਼ੀਰੋ ਪੰਤਾਲੀ, ਮੁੰਜਰਾਂ ਝੁਕਣ ਤੋਂ ਬਾਅਦ ਫਿਰ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹਾਂ ਦੋ ਕਿਲੋ, ਜਿਹਦੇ ਨਾਲ ਕਿ ਝਾੜ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਊਗਾ। ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਪਾਣੀ ਨਿਸਾਰੇ ਸਮੇਂ ਪਤਲਾ ਪਤਲਾ ਜ਼ਰੂਰ ਦਵੋ, ਪਾਣੀ ਦਾ ਬਹੁਤ ਵੱਡਾ ਰੋਲ ਆ। ਇੱਥੇ ਆਪਾਂ ਸੋਕਾ ਨਹੀਂ ਲਵਾਉਣਾ, ਨਾ ਹੀ ਆਪਾਂ ਡੋਬ ਕੇ ਰੱਖਣਾ। ਜੇ ਜ਼ਿਆਦਾ ਡੋਬਾਂਗੇ ਝੋਨਾ, ਉਹਦੇ ਨਾਲ ਬਿਮਾਰੀਆਂ ਹੋਰ ਆਉਣਗੀਆਂ। ਪਤਲਾ ਪਤਲਾ ਪਾਣੀ ਦਿਓ।
ਕਿਉਂਕਿ ਇਸ ਸਟੇਜ ਤੇ ਆ ਕੇ ਪਾਣੀ ਦੀ ਲੋੜ ਵੀ ਹੁੰਦੀ ਆ। ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।